ਆਪਾਂ ਨਾਰਥ ਹੰਡਈ ਦੇ ਪਹੁੰਚਣਾ ਜਾ ਕੇ। ਇੱਧਰ ਤਾਂ ਜਾਮ ਟੱਕਰਨਾ, ਮੂਹਰੇ ਪਾਣੀ ਪਾਣੀ ਭਰਿਆ ਸਾਰੇ,
ਕੱਲ ਪਤਾ ਕਿੰਨਾ ਬਣੀ ਸੀ ਜਦੋਂ ਮੈਂ ਆ ਕੇ ਗਿਆ ਕੱਲ ਭੈਣ ਚੋ।
ਬਹੁਤ ਪਾਣੀ ਸੀਗਾ।
ਆਮੀ ਦਾ ਮੁੰਡਾ ਹੋਣੀ ਗੱਡੀ ਲੈ ਕੇ ਨਾ ਸਾਨੂੰ ਭੈਣ ਚੋਦ ਕਿੱਥੇ ਕਿੰਨੇ ਦੀ ਮੰਗਦੇ ਸੀ, ਕਿੰਨੇ ਦੀ ਲੈ ਕੇ ਆਏ ਆ।
ਇਹ ਕਿੰਨਾ ਜਾਮ ਆ,
ਗੱਡੀ ਲੈ ਕੇ ਦਿੱਲੀੋਂ ਮੈਂ
ਇਹ ਆਵਾ ਬਿੱਟੂ ਲੈ ਕੇ ਆਇਆ ਤੇ ਕੋਲ ਕੋਲ
ਇੱਧਰ ਵੀ ਜਾਮ ਆ, ਫੋਨ ਬਦਲਦੇ ਜਾਂਦੇ ਆ। ਬਹੁਤ ਜਾਮ
ਪਾਣੀ ਬਹੁਤ ਆ ਮੂਹਰੇ।
ਜਾਣ ਦੇ ਹੁਣ ਪਾਣੀ ਨੂੰ ਕਾਰ ਤੇ ਜਾਣਾ।
ਚੱਲਣ ਦੇ, ਮੀਂਹ ਤਾਂ ਇੰਨਾ ਪਿਆ ਨਹੀਂ ਰਾਤ, ਦੇਖ ਲਾ ਕੱਲ ਪਰਸੋਂ ਉਹ ਸੀਵਰੇਜ ਤੋਂ ਬਚਾ ਕੇ ਇੱਧਰੋਂ ਕੱਢੀ।
ਕੱਲ ਦਾ ਪਾਣੀ ਖੜਾ ਹੈ ਅਸੀਂ ਤਾਂ ਪਤਾ
ਇਹ ਇੰਨਾ ਪਾਣੀ ਮੀਂਹ ਦਾ ਨਹੀਂ ਹੈ, ਡੈਂਗ ਵਾਲਾ ਪਾਣੀ ਆ ਵੱਧ।
ਉਹ ਸੀਵਰੇਜ ਬੈਕ ਮਾਰਦਾ ਮੀਂਹ ਰਤਨਾ ਸੀਵਰੇਜ ਬੈਕ ਮਾਰਦਾ ਜਿਹੜਾ ਭਰਿਆ
ਹਾਂ ਦੇਖ ਰੋਡ ਤੇ ਇਹਨੂੰ ਕਹਿੰਦੇ ਆ, ਦੇਖ ਵਧੀਆ
ਇਹ ਯਾਰ ਰੋਡ
ਫਗਵਾੜਾ ਜਲੰਧਰ ਗਰਾਇਆ। ਇੱਕ ਗੱਲ ਆ, ਗੱਡੀ ਇੱਥੇ ਬਾਲਾ ਟਾਪੋ ਟਾਪ ਜਾਂਦੀ ਆ, ਗੇਅਰ ਨਹੀਂ ਬਦਲਣੇ ਪੈਂਦੇ ਜਲਦੀ।
ਉਹ ਜਾਂਦੇ ਨਾ
ਸ਼ਹਿਰ 'ਚ ਤਾਂ ਦੁਖੀ ਹੋ ਜਾਂਦਾ ਬੰਦਾ ਗੱਡੀ ਚਲਾ ਕੇ।
ਚੱਜਦਾ ਉਹਦਾ ਬਸ ਹੋ ਜਾਂਦਾ। ਆਟੋਮੈਟਿਕ ਕਾਮਯਾਬ ਸ਼ਾਇਦ ਦੀ ਗੱਡੀ ਜੇ ਦੇਖ ਨਹੀਂ ਉਹ ਕਾਮਯਾਬ।
ਹਾਂ ਤਾਂ ਹੀ ਉਹ ਆਟੋਮੈਟਿਕ ਲਈ ਸੀ ਮੈਂ ਇਸੇ ਕਾਰਨ।
ਗੰਨੋ ਆਪਣੇ ਆੜ ਕੇ ਗੰਨੋ
ਹਾਂ
ਇਹ ਵੀ ਆਟੋਮੈਟਿਕ ਹੋਏ ਨੇ, ਗੇਅਰ ਚੇਂਜ ਕਰਾਉਣਾ ਪੈਣਾ ਨਾ ਇਹਨੂੰ ਨਾ ਗੇਅਰ ਚੇਂਜ ਕਰਾ ਦੇ। ਮੇਰੇ ਬੇੜਾ ਜਾਏਗਾ ਮੇਰੇ ਤੋਂ ਲੈ ਜਾਂਦੇ ਸੈਕਿੰਡ ਗੇਅਰ ਨਵੀਂ ਹੈ
ਲੈ ਕੇ ਜਾਣੇ ਵਾ ਕੱਲ ਦੇ ਵੇਚ ਦੇਣੇ ਇੱਕ ਚਾਲੀ ਰੁਪਏ ਦੇ ਗਿਆ
ਇਹ ਆ ਗਈ ਲੁਧਿਆਣੇ ਦੀ ਮੰਡੀ।
ਮੇਲਾ ਮਾਰ ਬੜੀ ਕਮਾਉਣ
ਇੱਧਰ ਆ ਸਬਜ਼ੀ ਮੰਡੀ ਸੱਜੇ ਹੱਥ। ਪਰਲੀ ਨਵੀਂ ਜਿਹੜੀ ਸਬਜ਼ੀ ਮੰਡੀ ਬਣੀ ਹੈ ਦੇਖੋ, ਉਹਦੇ ਵੀ ਕਿੱਡਾ ਸ਼ੈੱਡ ਪਾਤਾ ਇਹਨਾਂ ਨੇ ਪੂਰਾ ਵੱਡਾ।
ਬੰਦ ਹਾਂ।
ਆਹ ਆਹ ਤਾਂ
ਪਰਲੀ ਸਾਈਡ ਬਣ ਗਈ ਆ ਜਿਹੜੀ ਇੱਧਰ ਹੀ ਪ- ਜਿਹੜੀ ਪਰਾਂ ਹੈਗੀ ਦਾਣਾ ਮੰਡੀ, ਉਹ ਤੇ ਪੁਰਾਣੇ ਸ਼ੈੱਡ ਹੀ ਆ ਜਿਹੜੇ ਹੈਗੇ ਆ। ਵੀ ਤੁਸੀਂ ਕਮ ਸੇ ਕਮ ਦਾਣਾ ਮੰਡੀ ਦਾ ਦਵੋ ਜਗ੍ਹਾ, ਵੱਡਾ ਸ਼ੈੱਡ ਪਾ ਕੇ। ਆਹ ਤੇ ਕਿੱਡਾ ਸ਼ੈੱਡ ਪਾਇਆ ਹਰਾ ਹਰਾ।
ਇਹ ਬਣਾਇਆ ਪਟਾਕੇ ਆ ਜੁਗੇ ਦੀਵਾਲੀ ਤੇ ਨਾ ਪਟਾਕਾ ਮਾਰ ਪਤਾ
ਉਹ ਪਟਾਕਾ ਦਾ ਵੱਜਦੇ ਵੱਜਦੇ ਆ ਹੁਣ ਇੱਥੇ ਗੱਡੀਆਂ ਖੜਦੇ ਸਭ
ਸਾਡੇ ਘੁੰਮਦੇ ਕੀ ਚੀਜ਼ਾਂ
ਇਹ ਹਵਾ ਨਿਕਲਦੀ ਉੱਪਰੋਂ।
ਸਮਾਨ।
ਇਹ
ਇਹ ਬੋਨੇ ਅੰਦਰ ਨੇ ਪਾਏ ਵੱਡੇ ਵੱਡੇ ਮੈਂ ਕਰਦੇ
ਐਗਰੋ ਵਾਲਿਆਂ ਦਾ ਪੈਟਰੋਲ ਪੰਪ ਲੰਘ ਗਿਆ। ਇਹ ਰੋਡ ਤੇ ਇੱਕ ਇਹ ਸਰਕਾਰੀ ਪੰਪ ਆ।
ਤੇਲ ਵਧੀਆ ਹੁੰਦਾ ਇਹਨਾਂ ਦਾ ਇੱਕ ਨੰਬਰ
ਇੱਕ ਨੰਬਰ ਹੈ।
ਫਿਰ ਪੂਰਾ
ਪੂਰਾ।
ਵਰਨਾ ਲਾ ਹੀ ਦਈਏ ਭੈਣ।
ਬਾਈ ਰੱਖ
ਮੀਂਹ ਯਾਰ ਕਿਤੇ ਨਹੀਂ ਪੈ ਰਿਹਾ, ਜਿਹੜਾ ਜਿੰਨਾ ਤੱਕ ਪੂਰੇ ਪੰਜਾਬ 'ਚ ਇੱਕ ਸਾਰ ਨਹੀਂ ਮੀਂਹ ਪੈਂਦਾ।
ਇਹ ਜਿਹੜੇ ਹੜ੍ਹ ਆਏ ਫਿਰ ਉਹ ਕਿੱਥੇ ਆਏ ਆ ਹੁਣ? ਇੱਧਰ ਉੱਥੇ ਲੋਹੀਆਂ।
ਉਹਦਾ ਐਵੇਂ ਪੁਰਾਣੇ ਦਿਖਾਈ ਜਾਂਦੇ ਆ, ਪੋਨਾ ਪਾਨਾ ਇੱਧਰ ਦਿਖਾਈ ਜਾਂਦੇ ਆ, ਉਹੀ ਕੋਈ ਦਰ- ਨਹਿਰ ਦਰਿਆ ਟੁੱਟ ਗਿਆ ਤਾਂ ਦਿਖਾਈ ਜਾਂਦੇ ਆ।
ਕਦੇ ਆਈ ਅੱਗੇ ਲਾਈਏ ਜਾ ਕੇ ਰੋਂਗ ਸਾਈਡ ਤੇ ਗਏ।
ਇੱਥੋਂ ਸਾਈਡ ਤੇ ਲਈ ਜਾਣੀ ਆ। ਆਹ Greenland ਸਕੂਲ ਆ ਗਿਆ ਜੀ।
ਨਹੀਂ ਨਹੀਂ, ਅੱਗੇ ਲਾ ਲੈ, ਰੋਂਗ ਸਾਈਡ ਪਰਾਂ ਥੋੜੀ ਜਿਹੀ ਦੱਸ।
ਯਾਰ ਇੱਥੋਂ ਕਿੱਥੇ ਟਰੈਕਟਰ ਵਿੱਚ ਇੱਧਰ।
ਮੈਂ ਆਦੀ ਤੇ ਇੱਥੇ ਲਾਵਾਂ ਅੱਗੇ ਰੋਂਗ ਸਾਈਡ ਤੇ ਗਈ ਮਾੜੀ ਜਿਹੀ।
ਹਾਂ, ਇੱਥੋਂ ਲਾ ਲਾ, ਫਿਰ ਉਹ ਮਲਹੋਤਰਾ ਕੋਲੋਂ ਆਉਣਾ ਪੈਣਾ, ਰੋਂਗ ਸਾਈਡ ਨਹੀਂ ਆਪਾਂ ਨੂੰ, ਕਾਫੀ ਦੂਰੋਂ।
ਚੱਲ
ਫਿਰ ਉਹ ਉੱਥੇ ਪਾਣੀ ਵੀ ਬਹੁਤ ਖੜਾ ਹੁੰਦਾ।
ਬਿੱਟੂ ਨੇ ਗਲਤੀ ਕੀਤੀ, ਇਹਨਾਂ ਆਦੇ ਲੈਂਦੇ ਸਾਰੇ ਕਹਿੰਦੇ ਸਕਾਰਪੀਓ ਐਵੇਂ ਲਈ ਫਿਰਦੇ ਲੋਕੀ ਸਾਰੇ ਹੈਂ।
ਫੋਰਚੂਨ ਫੋਰਚੂਨਰ ਲੈਣੀ ਚਾਹੀਦੀ ਸੀ, ਸਹੀ ਗੱਲ ਹਾਂ।
ਹਾਂ, ਉਹ ਨਹੀਂ ਬਾਈ ਪਸੰਦ ਆ। ਓਏ ਬਾਬਾ ਕਿ ਬਾਬਾ ਸਲਾਹ ਬਾਬੇ ਦੀ ਨਾ ਫਿਰ।
ਲਾ ਦੀ ਗੱਲ ਨੂੰ।
ਹੁਣ ਜੰਡੀ ਪੂੰਜੀ ਲਈ ਆਪਣੇ ਦੋ
Greenland ਸਕੂਲ 'ਚ ਛੁੱਟੀ ਹੋ ਗਈ। ਦੇਖਦਾ ਜੇ ਮੇਰਾ ਬੇਟਾ ਬਾਹਰ ਆ ਜਾਵੇ ਤਾਂ ਬਿਠਾ ਲਾਂਗੇ ਨਾਲ ਉਹਨੂੰ, ਜੇ ਨਹੀਂ ਤਾਂ ਫਿਰ ਚੱਲ ਪਾਂਗੇ ਗਾਂਹ ਨੂੰ, ਨਹੀਂ ਫਿਰ ਚੱਲਦੇ ਆਂ ਜੀ ਆਪ ਗੱਡੀ ਲੈ ਕੇ। ਟੈਨਸ਼ਨ ਨਾ ਲੈ ਆਪਾਂ ਸਾਰੇ ਛੋੜ ਲੈਂਦੇ ਜਾਵਾਂਗੇ। ਕੋਈ ਨਹੀਂ ਕੋਈ ਨਹੀਂ, ਦੇਖ ਬੱਦਲ ਜਿਆਦਾ ਚੜਿਆ ਹੋਇਆ, ਪਰ ਮੀਂਹ ਦੇਖੋ ਪੈਂਦਾ ਕਿ ਨਹੀਂ ਪੈਂਦਾ। ਉਹ ਮੇਰੇ ਭਰਾ, ਉਹ ਮੋਟਰ ਚੱਲਦੀ ਆ, ਲਾਈਟ ਆਈ ਹੋਈ ਆ ਉਹ ਉਹਦੇ। ਇਹ ਕੱਕਿਆਂ ਵਾਲੀ ਲਾਈਨ ਆ।
ਕੱਕਾ ਧੌਲਾ।
ਹਾਂ, ਉਹ ਲਾਈਨ ਆਈ ਹੋਈ ਆ।
ਨਾ ਨਾ
ਕਿਵੇਂ ਬੱਲੀ, ਠੀਕ ਆ?
ਯਾਰ,
ਮੇਲਾ ਖੇਤ ਹੀ ਖੇਤ ਹੁੰਦੇ, ਕ- ਕੱਚੇ ਰਾਹ ਜਾਂਦੇ ਹੁੰਦੇ ਸੀ ਆਪਾਂ।
ਕੋਈ ਤਾਂ ਦਸ ਦਸ ਕਿੱਲੇ ਦੀ ਇਹ ਤੇਰਾ ਖੇਤੀ ਖੇਤੀ ਸੌ ਡੇਢ ਸੌ ਕਿੱਲੇ ਸਾਰੇ ਜਾਂਦੇ ਨੇ।
ਹਾਂ,
ਆਹ ਆਪਾਂ ਸ਼ੁਰੂ ਹੋਣਾ ਇੱਥੋਂ।
ਚੱਲ ਚੱਲ, ਇੱਧਰ ਵੀ ਦੇਖ ਲਾ ਲੋਕ ਤੁਰੇ ਫਿਰਦੇ ਆ ਕੱਚਿਆਂ 'ਚ।
ਉਹ ਆ ਗਈ ਆਪਣੀ ਮੋਟਰ ਧਰਮਕੋਟ ਦੀ। ਉਹਦੇ ਤਾਰਾਂ ਲਾ ਕੇ ਗਏ ਨੇ, ਡੰਗਰ ਵੜ ਜਾਂਦੇ ਨਾ ਅੰਦਰ ਇੱਥੇ, ਤਾਂ ਕਰਕੇ ਤਾਰਾਂ ਲਾਈਆਂ ਹੋਈਆਂ। ਹੁਣ ਤਾਰਾਂ ਖੋਲਾਂਗੇ, ਫੇਰ ਚੱਲਾਂਗੇ ਅੰਦਰ ਇੱਥੋਂ।
ਆ ਜਿਹੜਾ ਸਾਰੇ ਖੇਤ ਘਰ ਹੁਣ ਖੇਤ ਹੁੰਦੇ ਤੇਰਾ ਉਹੀ ਤਾਂ ਗੱਲ ਆ।
ਆਹ ਮੱਕੀ ਬੀਜ ਗਏ ਮੈਨੂੰ ਲੱਗਦਾ ਇਹ ਤਾਂ ਹੈਂ।
ਮੱਕੀ ਇੱਧਰ ਬਾਹਰ ਦੇ ਖੜਾ ਉਹ ਆਪਣਾ ਕੱਕਾ ਪਿੰਡ ਆ ਗਿਆ, ਦੇਖ ਕਿੰਨਾ ਭਾਰੀ। ਮੇਰਾ ਡਰ ਲੱਗਦਾ ਨਾ ਇੱਥੇ ਰਾਤ ਦਿਨੇ ਆਉਣਾ ਜਿਹੜਾ
ਹਾਂ, ਉਰੇ ਨਾ ਕੀ ਸੀ, ਖੇਤ ਹੀ ਖੇਤ ਸੀ ਉਰੇ ਸਾਰੇ ਪਾਸੇ ਉਹ ਥਾਈਂ।
ਉਹਦੇ ਡਰ ਆ। ਆ ਜਿੰਨਾ ਦਿਖਦਾ ਏਰੀਆ ਸਾਰਾ ਖੇਤ ਹੀ ਖੇਤ ਹੁੰਦਾ ਉਰੇ।
ਹਾਂ, ਹੁਣ ਕਿੱਥੇ?
ਹਾਂ, ਹੁਣ ਹੁਣ ਤਾਂ ਘਰ ਬਣ ਗਏ, ਪਰ ਇੱਥੇ ਆਪਣਾ ਡਰ ਡਰ ਲੱਗਦਾ ਹੁੰਦਾ ਇੱਥੇ।
ਹੁਣ ਪੰਜ ਸੱਤ ਸਾਲ ਨੇ ਬਸ, ਦੇਖੀ ਤੂੰ, ਇਹ ਵੀ ਮੁੱਕ ਜਾਣੇ ਇੱਥੇ।
ਆ ਜਾਮਣ ਦੇ ਆਪਣੀ ਲੱਗੀ ਆ ਦਰਖਤ ਫੜ
ਇਹ ਆਪਣੇ ਇੰਨੇ ਕੁ ਲਾਏ ਹੋਏ ਆ ਦਰਖਤ, ਬਾਕੀ ਸਭ ਨੇ ਵੱਢਤੇ ਆਲੇ ਦੁਆਲੇ। ਦੇਖ ਲਾ,
ਸਾਰਾ ਆਪਣੇ ਦਾ ਪਪੂਲਰ ਸਾਹਮਣੇ ਕੋਠੀਆਂ ਦੇਖ ਲਾ ਤੂੰ ਫਾਰਮ ਹਾਊਸ
ਇੱਥੇ ਆਪਾਂ ਹੋਰ ਲਾ ਕੇ ਜਾਣੇ ਆ ਬੂਟੇ।
ਲੱਗ ਜਾਂਦੇ ਆ, ਪਏ ਆ ਬਥੇਰੇ ਆਪਣੇ ਕੋਲ।
ਘਰੇ ਮੇਰੇ ਪਾਲੇ ਹੋਏ ਆ ਅਨਾਰ ਦੇ, ਹੋਰ ਨਿੰਮਾਂ ਦੇ ਯਾਰ, ਉਹ ਹੋ ਜਾਣਗੀਆਂ, ਉਹ ਹੋ ਜਾਣਗੀਆਂ ਨਾ, ਫੇਰ ਲਾਵਾਂਗੇ।
ਆ ਸਾਹਮਣੇ ਖੇਤ ਹੁੰਦੇ ਦੇ ਲਾ
ਹੂੰ
ਆ ਰਾਜਾ ਉਹ ਗਿਆ ਇੱਧਰ ਸਾਰਾ
ਉਹ ਕੱਕਾ ਪਿੰਡ ਆ।
ਇਹ ਤੇ ਮਿਹਰਬਾਨ ਦੀ ਹੱਦ ਆ ਸਾਰੀ ਆਪਣੀ।
ਹੂੰ, ਉਹ ਤੱਕ ਮਿਹਰਬਾਨ ਦੀ ਹੱਦ ਚਲੇ ਜਾਂਦੀ ਆ। ਭੋਡਾ ਕਲੋਨੀ ਆ ਜਾਂਦੀ ਆ ਸਾਹਮਣੇ, ਆ ਜਿੱਥੇ ਆਟੋ ਤੁਰਿਆ ਜਾਂਦਾ ਉਹਦੇ ਵਿੱਚੋਂ ਵਿੱਚ ਦੀ ਸਾਹਮਣੇ। ਇਹਨਾਂ ਦੇਖਿਆ ਪੱਕੀ ਸੜਕ ਸਿੱਧੀ ਨਿਕਲ ਜਾਣੀ ਆ ਮੇਨ ਜਿਹੜੀ ਹੁਣ ਵਿੱਚ ਦੀ।
ਪਤਾ ਕੀ ਨਿਕਲੀ ਢਾਈਆਂ ਕਿਹੜੀਆਂ ਬਣਾਇਆ ਸੀ
ਹੁਣ ਤਾਂ ਉਹ ਕਲੋਨੀਆਂ ਨਾ, ਹੁਣ ਫਿਰ ਸਿੱਧੀ ਪਾਣਗੇ ਜਿਹੜੀ ਉਹ ਜਾਂਦੀ ਆ ਟੈਂਪੋ ਆਟੋ ਦੇ ਹੋ ਗਈ ਸਾਰੀ।
ਟਰੱਕ ਨੂੰ ਫਿਰ ਉਰੇ ਹੋ ਗਏ ਤੇਰਾ ਉਹਨੇ ਫਿਰ ਆਪ
ਆਹੀ ਰਹਿ ਗਈਆਂ ਚਾਰ ਪੰਜ ਮੋਟਰਾਂ ਆਪਣੀਆਂ ਜਿਹੜੀਆਂ ਹੈਗੀਆਂ ਨੇ।
ਉਹੀ ਤਾਂ ਆਪਣੀ ਰਹਿ ਗਈ।
ਹਾਂ, ਸਾਰੀ ਇੰਡਸਟਰੀ ਲੱਗੀ ਜਾਂਦੀ ਨਾਲੇ ਦੁਆਲੇ, ਉਹ ਤੱਕ ਦੇਖ ਇੰਡਸਟਰੀ ਇੰਡਸਟਰੀ ਖੜੀ ਆ, ਫੈਕਟਰੀ ਸਾਰੀ ਲੱਗੀ ਹੋਈ ਆ।
ਆ ਸਾਰੇ ਲਾ ਲੈ ਲਏ।